ਉਹ ਭੋਲਾ ਪੈਸੇ ਫੜਾ ਗਿਆ ਸੀ?
ਨਹੀਂ, ਫੜਾ ਕੇ ਨਹੀਂ ਗਿਆ ਜੀ।
ਲਿਆਉਣੇ ਸੀ ਤੈਂ।
ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸੌਦਾ ਪਾਇਓ ਜੀ ਥੋੜ੍ਹਾ ਜਿਹਾ।
ਆ ਸੌਦਾ ਪਾ, ਮੁੰਡੇ ਨੂੰ ਪੁੱਛ ਕੀ ਕੀ ਲੈਣਾ।
ਦੋ ਕਿਲੋ ਖੰਡ ਪਾ ਦਿਓ ਜੀ।
ਖੰਡ ਹੋ ਗਈ ਦੋ ਕਿਲੋ ਬਈ, ਨੂਨ ਦੀ ਥੈਲੀ ਹੋ ਗਈ,
ਇੱਕ ਨੂਨ ਦੀ ਥੈਲੀ ਜੀ। ਪਾਈਆ ਹਲਦੀ ਜੀ।
ਹਲਦੀ ਹੋ ਗਈ, ਮਿਰਚ,
ਮਿਰਚ ਜੀ। ਅਤੇ ਮਸਾਲਾ ਜੀ ਹ ਪਾਈਆ।
ਮਸਾਲਾ ਹੋ ਗਿਆ,
ਅਤੇ ਆਪ ਆਪਣੇ ਸੁੱਕੀ ਚਾਹ ਕਰ ਦਿਓ ਜੀ।
ਚਾਹ ਪੱਤੀ ਹੋ ਗਈ। ਕਿੰਨੀ ਲੈਣੀ ਆ ਚਾਹ ਪੱਤੀ?
ਚਾਹ ਪੱਤੀ ਪਾਈਆ ਹੀ ਕਰ ਦਿਓ ਜੀ।
ਆ ਗੇਟ ਭੇੜ ਪਹਿਲਾਂ ਤਾਂ ਏਸੀ ਲੱਗਿਆ ਹੋਇਆ ਇੱਥੇ।
ਭੇੜ ਪਾਈ। ਅਤੇ ਇੱਕ ਸਾਬਣ ਦੇ ਦਿਓ ਜੀ ਨਹਾਉਣ ਵਾਲੀ।
ਹੋਰ ਵੀ
ਸਾਬਣ ਕਿਹੜੀ ਦੇ ਦੇਗੇ ਬਾਈ?
ਸਭ
ਸਾਬਣ ਦੇ ਦਿਓ ਜੀ ਵਧੀਆ ਜੀ।
ਵਧੀਆ ਦੇ ਦੇਗੇ, ਖੁਸ਼ਬੂ ਵਾਲੀ ਦੇ ਦੇਗੇ।
ਉੱਥੇ ਪਈ ਆ ਪੰਜਾਂ ਵਾਲੀ, ਪੰਜਾਂ ਵਾਲੀ ਟਿੱਕੀ ਦੇ ਦੇ।
ਨਹੀਂ,
ਬਾਹਲਾ ਨਾ ਬੋਲਿਆ ਕਰ ਤੂੰ ਮੂਹਰੇ ਗਾਹਕ ਦੇ। ਹੋਰ ਲੈਣਾ ਵੀ ਮੁੰਡਿਆ ਕੁਛ?
ਬਸ ਜੀ, ਤਕਰੀਬਨ ਹੋ ਗਿਆ ਸਾਰਾ। ਜੇ ਕੋਈ ਹੋਇਆ ਤਾਂ ਫੇਰ ਦੇਖ ਲਾਂਗੇ।
ਪੰਜ ਸੌ ਦਸ ਰੁਪਏ ਹੋ ਗਏ ਵੀ ਮੁੰਡਿਆ ਓਏ।
ਪੰਜ ਸੌ ਦਸ ਹੋ ਗਏ ਜੀ।
ਹਾਂ,
ਮੇਰੇ ਕੋਲ ਪੰਜ ਸੌ ਆ ਜੀ।
ਦਸ ਰੁਪਏ ਬਿੱਲੇ।
ਦਸ ਰੁਪਏ ਹੈ ਨਹੀਂ ਜੀ ਮੇਰੇ ਕੋਲ, ਪੂਰੇ ਸੀਗੇ, ਮੇਰੇ ਜਵਾਕ ਭੁੱਖੇ ਆ ਜੀ। ਅਤੇ
ਨਹੀਂ ਨਹੀਂ, ਇਹ ਤਾਂ ਨਹੀਂ ਗੱਲ ਚੱਲਣੀ ਵੀ ਦਸ ਰੁਪਏ ਹੈ ਨਹੀਂ, ਇਹ ਕਿਹੜਾ ਹਿਸਾਬ ਕਿਤਾਬ ਆ ਬਈ?
ਮੈਂ ਫੇਰ ਦੇ ਫੇਰ ਦੇ ਜੀ ਲੰਘਦਾ ਟੱਪਦਾ ਤੁਹਾਨੂੰ ਦਸ ਰੁਪਈਏ ਆਉਣਾ ਜੀ।
ਦੇਖ ਰਾਜੇ, ਜੇ ਤੇਰੇ ਜਵਾਕ ਭੁੱਖੇ ਆ ਨਾ,
ਬਾਪੂ,
ਜੇ ਤੇਰੇ ਜਵਾਕ ਭੁੱਖੇ ਆ, ਮੈਂ ਘਰੋਂ ਰੋਟੀ ਮੰਗਾ ਲੈਣਾ ਤੇਰੇ ਜਵਾਕਾਂ ਵਾਸਤੇ, ਨਾਲ ਤੇਰੇ ਵਾਸਤੇ। ਖਾ ਲਈ ਬਹਿ ਕੇ ਰੋਟੀ।
ਨਹੀਂ, ਰੋਟੀ ਵਾਲੀ ਤਾਂ ਗੱਲ ਨਹੀਂ ਬਾਈ, ਤੁਸੀਂ ਤਾਂ ਬੇਇੱਜ਼ਤੀ ਕਰਦੇ ਹੋ। ਤੁਸੀਂ ਸਮਾਨ ਘਟਾ ਦਿਓ ਇਹਦੇ 'ਚੋਂ।
ਉਹ ਇਹਦੇ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ ਯਾਰ?
ਤੁਸੀਂ ਬਾਈ ਜੀ ਸਮਾਨ ਘਟਾ ਦਿਓ ਇਹਦੇ 'ਚੋਂ ਦਸ ਰੁਪਏ ਦਾ।
ਦਸਾਂ ਦੀ ਆ ਨਾ। ਲੈ ਵੀ ਲੈ ਜਾ, ਮਰਜ਼ੀ ਆ ਤੇਰੀ।
ਇਹ ਕੀ ਗੱਲਾਂ ਕਰੀ ਜਾਂਦਾ ਸੀ ਬਾਪੂ ਉਹਦੇ ਨਾਲ ਤੂੰ?
ਉਹ
ਆਪਾਂ ਰੋਟੀ ਲਿਆਉਂਦੇ ਬਣਾਉਂਦੇ, ਉਹ ਦਸ ਰੁਪਏ ਛੱਡ ਕੇ ਪਰਾਂ ਕਰ, ਕਿੱਡੀ ਗੱਲ ਸੀ।
ਉਹ ਤੈਨੂੰ ਨਹੀਂ ਪਤਾ ਪੁੱਤ ਇਹ ਗੱਲਾਂ ਦਾ, ਠੀਕ ਆ ਨਾ? ਮੈਂ ਸਮਝਾਉਣਾ ਤੈਨੂੰ ਗੱਲ ਵੀ ਕਿਵੇਂ ਹੁੰਦੀ ਆ ਇਹ।
ਹੂੰ।
ਜਦੋਂ ਆਪਾਂ ਵਪਾਰ ਕਰਨਾ ਉਦੋਂ ਤਰਸ ਨਹੀਂ ਕਰਨਾ, ਜਦੋਂ ਤਰਸ ਕਰਨਾ ਤੇ ਉਦੋਂ ਵਪਾਰ ਨਹੀਂ ਕਰਨਾ, ਠੀਕ ਹੈ?
ਅੱਛਾ, ਗੱਲ ਤਾਂ ਠੀਕ ਆ, ਦਮ ਵਾਲੀ ਆ ਗੱਲ ਤਾਂ।
ਹਾਂ ਹਾਂ।